ਦੁਪਹਿਰ ਦੇ ਸਮੇਂ ਔਰਤ ਆਪਣੇ ਗੁਆਂਢੀ ਦੇ ਨਾਲ ਫੋਨ ਤੇ ਗੱਲਬਾਤ ਕਰ ਰਹੀ ਸੀ। ਪਤਾ ਲੱਗਿਆ ਕਿ ਉਹ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ। ਉਸ ਦੇ ਧੀਆਂ ਪੁੱਤ ਵਿਦੇਸ਼ ਦੇ ਵਿੱਚ ਸੈਟਲ ਨੇ, ਪਰ ਜਦੋਂ ਵਿਦੇਸ਼ ਦੇ ਵਿੱਚ ਰਹਿੰਦੇ ਬੱਚੇ ਆਪਣੀ ਮਾਂ ਨੂੰ ਫੋਨ ਕਰ ਰਹੇ ਸੀ ਤਾਂ ਉਸ ਦੇ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਇਸ ਦੇ ਵਿਚਾਲੇ ਹੀ ਪਿੰਡ ਦੇ ਰਹਿਣ ਵਾਲੇ ਨਵਜੋਤ ਨੂੰ ਪੁੱਤ ਫੋਨ ਕਰਦਾ ਹੈ ਅਤੇ ਕਹਿੰਦਾ ਹੈ ਕਿ ਉਸ ਦੇ ਘਰ ਜਾ ਕੇ ਦੇਖਿਆ ਜਾਵੇ, ਮਾਂ ਉਸ ਦਾ ਫੋਨ ਕਿਉਂ ਨਹੀਂ ਚੱਕ ਰਹੀ। ਨਵਜੋਤ ਜਦੋਂ ਘਰ ਪਹੁੰਚਿਆ ਤਾਂ ਘਰ ਦਾ ਗੇਟ ਬੰਦ ਸੀ ਅਤੇ ਅੰਦਰ ਲਾਈਟ ਜਲ ਰਹੀ ਸੀ। ਤਾਲਾ ਤੋੜ ਕੇ ਘਰ ਦੇ ਅੰਦਰ ਜਦੋਂ ਪੁਲਿਸ ਦਾਖਲ ਹੁੰਦੀ ਹੈ ਤਾਂ ਇਹ ਦੇਖ ਕੇ ਪਿੰਡ ਵਾਲੇ ਹੈਰਾਨ ਹੋ ਜਾਂਦੇ ਨੇ। ਪਤਾ ਲੱਗਦਾ ਹੈ ਕਿ ਕਿੰਜ ਅੰਦਰ ਬੁਰੀ ਤਰ੍ਹਾਂ ਦੇ ਨਾਲ ਉਸ ਨੂੰ ਖਤਮ ਕੀਤਾ ਗਿਆ, ਉਸ ਔਰਤ ਦੀ ਜਾਨ ਲਈ ਗਈ। ਕਮਰੇ ਦੇ ਵਿੱਚ ਹੀ ਬਲਜਿੰਦਰ ਕੌਰ ਨਾਮ ਦੀ ਇਸ ਔਰਤ ਦੀ ਮ੍ਰਿਤਕ ਦੇਹ ਬਿਸਤਰ ਦੇ ਨੀਚੇ ਪਈ ਹੋਈ ਸੀ। ਪੁਲਿਸ ਨੇ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਤਾ ਲੱਗਿਆ ਕਿ ਇਸ ਔਰਤ ਦੀ ਜਾਨ ਲੈਣ ਵਾਲਾ ਕੋਈ ਹੋਰ ਨਹੀਂ, ਸਗੋਂ ਇਸੇ ਦਾ ਹੀ ਪੁੱਤ ਦੱਸਿਆ ਜਾ ਰਿਹਾ ਹੈ। ਹੁਸ਼ਿਆਰਪੁਰ ਦੇ ਹਲਕਾ ਟਾਂਡਾ ਉੜਮੁੜ ਦੇ ਪਿੰਡ ਹਰਸੀ ਪਿੰਡ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਰਹੱਸਮਈ ਤਰੀਕੇ ਦੇ ਨਾਲ ਔਰਤ ਦੀ ਮ੍ਰਿਤਕ ਦੇਹ ਘਰ ਦੇ ਅੰਦਰੋਂ ਬਰਾਮਦ ਹੋਈ। ਹਾਲਾਂਕਿ ਸ਼ਾਮ ਦੇ ਸਮੇਂ ਉਹ ਆਪਣੇ ਘਰ ਦੇ ਵਿੱਚ ਇਕੱਲੀ ਸੀ। ਇਸ ਗੱਲ ਦਾ ਉਸ ਵਿਅਕਤੀ ਨੂੰ ਚੰਗੀ ਤਰ੍ਹਾਂ ਪਤਾ ਸੀ, ਪੁੱਤ ਜਾਣਦਾ ਸੀ ਕਿ ਉਹ ਇਕੱਲੀ ਰਹਿੰਦੀ ਹੈ ਤੇ ਉਸਦੇ ਬਾਕੀ ਧੀਆਂ ਪੁੱਤ ਵਿਦੇਸ਼ ਦੇ ਵਿੱਚ ਸੈਟਲ ਨੇ। ਦੁਪਹਿਰ ਦੇ ਸਮੇਂ ਔਰਤ ਨੇ ਗੁਆਂਢੀ ਦੇ ਨਾਲ ਗੱਲਬਾਤ ਕੀਤੀ ਸੀ, ਪਰ ਸ਼ਾਮ ਦੇ ਸਮੇਂ ਜਦੋਂ ਉਸਦਾ ਪੁੱਤ ਉਸਨੂੰ ਫੋਨ ਕਰਦਾ ਹੈ ਤਾਂ ਉਹ ਫੋਨ ਦਾ ਜਵਾਬ ਨਹੀਂ ਦਿੰਦੀ, ਜਿਸ ਤੋਂ ਬਾਅਦ ਪਿੰਡ ਦੇ ਹੀ ਵਿਅਕਤੀ ਉੱਥੇ ਪਹੁੰਚਦੇ ਨੇ ਅਤੇ ਬਾਅਦ ਦੇ ਵਿੱਚ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ। ਖੌਫਨਾਕ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇਸ ਪੁੱਤ ਨੂੰ ਪੁਲਿਸ ਨੇ ਕਾਬੂ ਕੀਤਾ। ਇਸ ਦੇ ਪਿੱਛੇ ਦਾ ਕਾਰਨ ਜਾਣ ਕੇ ਹਰ ਕੋਈ ਹੈਰਾਨ ਸੀ ਕਿ ਆਖਿਰਕਾਰ ਕੋਈ ਪੁੱਤ ਆਪਣੇ ਦਿਲ ਦੇ ਵਿੱਚ ਇੰਨੀ ਖਾਰ ਕਿਵੇਂ ਰੱਖ ਸਕਦਾ ਹੈ। ਕੀ ਕੁਝ ਦੱਸਿਆ ਪੁਲਿਸ ਦੇ ਵੱਲੋਂ, ਆਓ ਜਾਣਦੇ ਹਾਂ।
ਜੀ ਸਰ, ਆਈਏ।
ਜੀ, ਇੱਕ ਅ, ਤੁਹਾਨੂੰ ਪਤਾ ਕਿ ਟਾਂਡਾ 'ਚ ਪੱਚੀ ਤਰੀਕ ਨੂੰ ਇੱਕ ਮਰਡਰ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜਿਹਦੇ ਵਿੱਚ ਡਿਸੀਜ਼ਡ ਬਲਜਿੰਦਰ ਕੌਰ ਅ, ਜਿਹੜੇ ਹੈਗੇ ਉਹਨਾਂ ਦਾ ਕਤਲ ਕਰਤਾ ਗਿਆ ਸੀਗਾ ਤੇ ਇਮੀਡੀਏਟਲੀ ਪੁਲਿਸ ਨੇ ਇਸ 'ਚ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇੱਕ ਐਫ ਆਈ ਆਰ ਦਰਜ ਕੀਤਾ ਗਿਆ ਅ, ਚਾਲੀ ਨੰਬਰ ਪੁਲਿਸ ਸਟੇਸ਼ਨ ਟਾਂਡਾ 'ਚ ਤਿੰਨ ਸੌ ਦੋ ਦੇ ਤਹਿਤ ਤੇ ਉਸ 'ਚ ਇਨਵੈਸਟੀਗੇਸ਼ਨ ਐਸ ਪੀ ਡੀ ਸਰਬਜੀਤ ਵਾਹੀਆ ਜੀ ਦੀ ਅਗਵਾਈ ਹੇਠ ਜਿਹੜਾ ਹੈਗਾ ਸਾਡੀ ਟੀਮ ਨੇ D S P D incharge C I A, D S P Tanda ਤੇ ਐਸਐਚਓ ਟਾਂਡਾ ਨੇ ਕੀਤੀ ਤੇ ਕਾਫੀ ਲੇਟ ਨਾਈਟ ਤੱਕ ਜਿਹੜਾ ਹੈਗਾ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਸੀਸੀਟੀਵੀ ਫੁਟੇਜ ਦੇ ਲੀਡਸ ਤੋਂ ਲੈ ਕੇ ਤੇ ਨੈਕਸਟ ਡੇ ਤੱਕ ਜਿਹੜਾ ਹੈਗਾ ਸਾਡੀ ਟੀਮ ਨੇ ਉਹ ਇੱਕ ਜਿਹੜਾ ਬਲਾਈਂਡ ਮਰਡਰ ਕੇਸ ਸੀਗਾ, ਉਹਨੂੰ ਵਿਦਇਨ ਚੌਵੀ ਆਵਰਸ ਜਿਹੜਾ ਮੇਨ ਸਸਪੈਕਟ ਨੂੰ ਆਇਡੈਂਟੀਫਾਈ ਕੀਤਾ ਤੇ ਉਹਨੂੰ ਜਿਹੜਾ ਹੈਗਾ ਕੱਲ੍ਹ ਫਿਰ ਅਰੈਸਟ ਕੀਤਾ ਗਿਆ। ਜਿਹੜਾ ਮੇਨ ਜਿਹੜਾ ਅਕਿਊਜ਼ਡ ਹੈਗਾ ਇਹਦੇ ਵਿੱਚ, ਉਹ ਦੋਸ਼ੀ ਗੁਰਪ੍ਰੀਤ ਸਿੰਘ ਹੈਗਾ, ਜਿਹਦਾ ਡਿਸੀਜ਼ਡ ਦੇ ਨਾਲ ਰਿਸ਼ਤਾ ਹੈਗਾ ਕਿ ਉਹ ਉਹਦਾ ਡਿਸੀਜ਼ਡ ਦਾ ਸਟੈਪ ਸਨ ਹੈਗਾ। ਤੇ ਇਹਨੇ ਜਿਹੜਾ ਹੈਗਾ ਇੱਕ ਫਾਈਨੈਂਸ਼ੀਅਲ ਡਿਸਪਿਊਟ ਕਰਕੇ ਤੇ ਕਿਉਂਕਿ ਉਹ ਫਾਈਨੈਂਸ਼ੀਅਲੀ ਕ੍ਰਾਈਸਿਸ 'ਚ ਸੀਗਾ, ਸੈਟਲਡ ਨਹੀਂ ਸੀਗਾ ਕਿਸੇ ਜੋਬ 'ਚ ਜਾਂ ਕਿਸੇ ਕੰਮ 'ਚ, ਤੇ ਵੇਅਰ ਜਿਹੜੀ ਡਿਸੀਜ਼ਡ ਸੀਗੇ, ਜਿਹੜੇ ਲੇਡੀ, ਉਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਚੰਗੀ ਸੀਗੀ। ਉਹਨਾਂ ਦੇ ਬੱਚੇ ਵੀ ਜਿਹੜੇ ਹੈਗੇ ਉਹ ਅ, ਬਾਹਰ ਅ, ਰਹਿ ਰਹੇ ਸੀਗੇ ਵਿਦੇਸ਼ 'ਚ ਤੇ ਉਹ ਵੀ ਸੈਟਲ ਸੀਗੇ, ਤੇ ਉਹ ਇਹਨੂੰ ਇਸ ਗੱਲ ਦਾ ਗੁੱਸਾ ਸੀਗਾ ਇਸ ਚੀਜ਼ ਦਾ ਕਿ ਵੀ ਉਹ ਸੈਟਲ ਨਹੀਂ ਹੋ ਪਾਇਆ ਕਿਸੇ ਗੱਲ ਕਰਕੇ, ਤੇ ਉਹ ਕਾਫੀ ਅ, ਤੰਗ ਇਸ ਚੀਜ਼ ਤੇ ਕਰਦਾ ਹੁੰਦਾ ਸੀਗਾ ਜਿਹੜੀ ਲੇਡੀ ਡਿਸੀਜ਼ਡ ਹੈਗੀ ਉਹਨਾਂ ਨੂੰ। ਤੇ ਇਨ ਬਿਟਵੀਨ ਜਿਹੜਾ ਹੈਗਾ ਇਹਨੇ ਚੌਵੀ ਤਰੀਕ ਨੂੰ ਜਾ ਕੇ, ਪੱਚੀ ਤਰੀਕ ਨੂੰ ਤੇ ਉੱਥੇ ਜਾ ਕੇ ਫਿਰ ਕੋਈ ਇਹਨਾਂ ਦਾ ਆਪਸ 'ਚ ਕੋਈ ਗੱਲਬਾਤ ਹੋਈ ਹੋਣੀ ਤੇ ਉਸ ਤੋਂ ਬਾਅਦ ਇਹਨੇ ਗੁੱਸੇ 'ਚ ਆ ਕੇ ਕਤਲ ਨੂੰ ਅੰਜਾਮ ਦਿੱਤਾ। ਇਹ ਜਿਹੜਾ ਦੋਸ਼ੀ ਹੈਗਾ, ਉਸ ਤੋਂ ਫਿਰ ਕਾਫੀ ਸਾਰੇ ਡਾਕੂਮੈਂਟਸ ਜਿਹੜੇ ਉਹ ਉੱਥੋਂ ਘਰ ਤੋਂ ਲੈ ਕੇ ਚਲਾ ਗਿਆ ਸੀਗਾ, ਜਿਹਦੇ ਵਿੱਚ ਵਹੀਕਲਸ ਦੀ R C, PAN card, Aadhaar card ਔਰ ਸਾਰੀ ਚੀਜ਼ਾਂ, ਬੈਂਕ ਸਟੇਟਮੈਂਟਸ ਵਗੈਰਾ, ਕਾਫੀ ਸਾਰੀ ਚੀਜ਼ਾਂ ਹੈਗੀਆਂ, ਉਹ ਰਿਕਵਰ ਸਾਡੀ ਟੀਮਸ ਨੇ ਉਦੋਂ ਕੀਤੀ ਹੈਗੀ। ਬਾਕੀ ਫਰਦਰ ਅਸੀਂ ਇਨਵੈਸਟੀਗੇਸ਼ਨ ਇਨ ਡਿਟੇਲ ਕਰ ਰਹੇ ਹਾਂ।
ਇਹਦੇ
ਹਥਿਆਰ ਸਰ ਕਿਹਨਾਂ ਬਰਾਮਦ ਕੀਤਾ ਗਿਆ ਇਹਦੇ?
ਉਹਨੇ ਜਿਹੜਾ ਹੈਗਾ ਉੱਥੇ ਇੱਕ- ਇੱਕ ਫੱਟਾ ਜਿਹੜਾ ਹੈਗਾ ਉਹਨੇ ਸਰ ਤੇ ਮਾਰਿਆ ਪਹਿਲਾਂ, ਜਿਹੜਾ ਸਾਡੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈਗਾ, ਤੇ ਉਸ ਤੋਂ ਬਾਅਦ ਉਹਨੇ ਹੈਗਾ ਉਹ ਕਤਲ ਕੀਤਾ।
ਸਰ, ਇਹਦੇ ਫਾਦਰ ਸਾਹਿਬ ਹੈਗੇ ਕਿ ਡੈਥ ਹੋਈ?
ਨਹੀਂ।
ਨਹੀਂ, ਫਾਦਰ ਨਹੀਂ ਹੈਗੇ ਇਹਦੇ। ਅ, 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 ਇਹਦੇ ਫਾਦਰ ਜਿਹੜੇ ਹੈਗੇ ਉਹ ਉਹਨਾਂ ਦੀ ਦੋ ਸ਼ਾਦੀਆਂ ਸੀਗੀ। ਜਿਹੜੇ ਡਿਸੀਜ਼ਡ ਹੈਗੇ ਉਹਨਾਂ ਦੀ ਇਹਦੇ ਫਾਦਰ ਨਾਲ ਦੂਜੀ ਸ਼ਾਦੀ ਸੀਗੀ। ਆ ਜਿਹੜਾ ਅਕਿਊਜ਼ਡ ਹੈਗਾ ਉਹ ਪਹਿਲੀ ਸ਼ਾਦੀ ਤੋਂ ਜਿਹੜਾ ਸੀਗਾ ਉਹ ਬੱਚਾ ਸੀਗਾ ਤੇ ਇਹਦਾ ਡਿਸਪਿਊਟ ਜਿਹੜਾ ਆਪਣੇ ਸਟੈਪ ਮਦਰ ਨਾਲ ਰਹਿੰਦਾ ਸੀ।
ਸਰ, ਦੋਸ਼ੀ
ਇਹਦੇ ਫਾਦਰ ਦੇ ਬੱਚੇ ਵੀ ਸੀ ਕੋਈ ਜਦ ਸੈਕੰਡ ਮਦਰ ਸੀ?
ਹਾਂਜੀ ਹਾਂਜੀ ਦੋਨੋਂ ਹੀ ਮਦਰਸ ਤੋਂ ਬੱਚੇ ਹੈਗੇ ਤੇ ਬਟ ਉਹ ਕਿਉਂਕਿ ਆ ਖੁਦ ਸੈਟਲਡ ਨਹੀਂ ਸੀਗਾ, ਇਸ ਕਰਕੇ ਇਹਨੂੰ ਕਾਫੀ ਜ਼ਿਆਦਾ ਇਤਰਾਜ਼ ਰਹਿੰਦਾ ਸੀਗਾ ਦੂਜੀ ਸਟੈਪ ਮਦਰ ਦੇ ਨਾਲ।
ਦੋਸ਼ੀ ਗ੍ਰਿਫਤਾਰ ਕਰ ਲਏ ਗਏ?
ਸਰ, ਕੋਈ ਪਹਿਲਾਂ ਵੀ ਕੋਈ ਅ, ਮਾਮਲਾ ਦਰਜ ਵਗੈਰਾ ਹੈ ਜਿਹੜਾ ਬੰਦਾ ਫੜਿਆ?
ਹਾਂਜੀ, ਦੂਜੀ ਅ, ਦੋਸ਼ੀ ਅਰੈਸਟ ਕਰ ਲਿੱਤਾ ਗਿਆ ਹੈਗਾ, ਇਸੇ ਕਰਕੇ ਇਸ ਤੋਂ ਆ ਰਿਕਵਰੀਆਂ ਕੀਤੀ ਗਈ ਹੈਗੀ ਜੀ। ਔਰ ਪ੍ਰੀਵੀਅਸ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗੀ।
ਦੂਜੀ ਗੱਲ।
ਇੱਕ ਮਰਡਰ ਕੇਸ ਹੋਇਆ ਸੀਗਾ ਟਾਂਡੇ ਵਿੱਚ, ਜਿਹਦੇ ਵਿੱਚ ਪੱਚੀ ਤਰੀਕ ਨੂੰ ਲਗਭਗ ਢਾਈ ਵਜੇ ਤੋਂ ਪੰਜ ਵਜੇ ਦੇ ਵਿਚਕਾਰ ਇੱਕ ਮਰਡਰ ਇਨਸੀਡੈਂਟ ਹੋਇਆ, ਜਿਹਦੇ ਵਿੱਚ ਲੇਡੀ ਬਲਜਿੰਦਰ ਕੌਰ ਸੀਗੀ, ਜਿਨ੍ਹਾਂ ਦੀ ਉਮ- ਉਮਰ ਤਕਰੀਬਨ ਪੰਜਾਹ ਇਅਰਸ ਦੇ ਆਸ-ਪਾਸ ਸੀਗੀ, ਉਹਨਾਂ ਦਾ ਅ, ਕਤਲ ਕਰ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਸਾਡੀ ਟੀਮ ਜੋ ਟਾਂਡਾ ਨਾਲ ਡੀਐਸਪੀ ਡੀ ਨਾਲ ਸੀਆਈਏ ਦੀ team under supervision of S P D, ਇਹਨਾਂ ਨੇ ਉਹਨੂੰ ਉਸੇ ਦਿਨ ਇਮੀਡੀਏਟਲੀ ਜਿਹੜਾ ਹੈਗਾ ਸਾਰਾ ਕਲੂ ਨਹੀਂ ਮਿਲਦਾ ਸੀ ਇਹਦੇ ਬਾਰੇ ਤੇ ਫਰਦਰ ਜਿਹੜਾ ਹੈਗਾ ਧੀਰੇ ਧੀਰੇ ਜਿੱਦਾਂ ਜਿੱਦਾਂ ਤਫਤੀਸ਼ ਅੱਗੇ ਵੱਧਦੀ।